ਤੇ ਬਦਤਮੀਜ਼ ਬਹੁਤ ਕੁਝ ਦੱਸਿਆ।
ਤੁਸੀਂ ਕਿੱਥੇ ਸੀਗੇ ਉਸ ਟਾਈਮ ਜਿਸ
ਮੈਂ ਸੁੱਤੀ ਹੋਈ ਹਾਂ, ਮੈਂ ਕਮਰੇ 'ਚ ਸੁੱਤੀ ਪਈ ਹਾਂ ਗਿਆਰਾਂ ਵਜੇ ਜਦੋਂ ਮੈਨੂੰ ਫੋਨ ਆਇਆ ਵਾ। ਖੁਦ ਡਾਕਟਰ ਨੇ ਆਪ, ਪਿਊਸ਼ ਡਾਕਟਰ ਜਿਹੜਾ ਸ਼ਰਮਾ, ਉਹਨੇ ਮੈਨੂੰ ਖੁਦ ਧਮਕੀ ਦਿੱਤੀ ਆ ਵੀ ਤੁਸੀਂ ਬਦਤਮੀਜ਼ ਹੋ, ਤੁਹਾਡਾ ਮਰੀਜ਼ ਚੁੱਕ ਕੇ ਮੈਂ ਬਾਹਰ ਮਾਰਨਾ ਵਾ।
ਵੀ ਤੁਹਾਨੂੰ ਚੁੱਕ ਕੇ ਬਾਹਰ ਮਾਰ।
ਮੈਂ ਕਿਹਾ ਮੈਂ ਇਹ ਵੇਲੇ ਇਕੱਲੀ ਲੇਡੀਜ਼ ਆ।
ਤੁਹਾਡੇ ਕੋਲ ਫੋਨ ਦੇ ਵਿੱਚ ਰਿਕਾਰਡਿੰਗ ਵਗੈਰਾ ਹੈਗੀ ਹੈ ਕੋਈ ਉਹਨਾਂ ਦੇ?
ਉਹਨੇ ਆਪਦੇ ਡਾਕਟਰ ਦੇ ਫੋਨ ਤੇ ਫੋਨ ਕੀਤਾ।
ਉਹਨਾਂ ਦੇ ਆਪ
ਨਹੀਂ, ਉਹਨਾਂ ਦੇ ਹੋਏਗੀ, ਮੈਂ ਕਹਿ ਰਿਹਾ ਤੁਹਾਡੇ ਫੋਨ ਦੇ ਵਿੱਚ ਤੁਸੀਂ ਉਹਨਾਂ ਨੂੰ ਫੋਨ ਕੀਤਾ ਤਾਂ ਰਿਕਾਰਡਿੰਗ ਵਗੈਰਾ ਹੈ?
ਉਹਨਾਂ ਨੇ ਆਪਦੇ ਫੋਨ ਤੇ, ਆਪਦੇ ਡਾਕਟਰ ਦੇ ਫੋਨ ਤੇ ਕੀਤਾ ਉਹਨਾਂ ਨੇ, ਸੀਨੀਅਰ ਡਾਕਟਰ, ਜੂਨੀਅਰ ਡਾਕਟਰ ਦੇ ਫੋਨ ਤੇ ਉਹਨੇ ਨਾਲ ਗੱਲ ਕਰਾਈ ਆਪਦੇ ਫੋਨ ਤੋਂ।
ਨਹੀਂ, ਮੈਂ ਨਹੀਂ ਕੀਤਾ। ਉਹਨਾਂ ਨੇ ਆਪਣੇ ਡਾਕਟਰ ਦੇ ਫੋਨ ਤੇ ਫੋਨ ਕਰਕੇ ਉਹਦੇ ਨਾਲ ਗੱਲ ਕਰਾਈ ਆ ਮੇਰੇ ਫੋਨ ਤੇ।
ਮੈਡਮ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੋਈ ਮਤਲਬ ਕਿ ਤੁਹਾਡੇ ਹਸਬੰਡ ਵਗੈਰਾ ਨੇ ਕਿਸੇ ਨੇ ਕੋਈ ਉਹਨਾਂ ਦੇ ਅ, ਜਿਹੜੀ ਮੈਡਮ ਹੈ, ਸਿਸਟਰ ਆ, ਉਹਨਾਂ ਨਾਲ ਵੀ ਬਦਤਮੀਜ਼ੀ ਵਗੈਰਾ ਕੀਤੀ ਹੈ ਕੁਝ?
ਮੈਂ ਉਹੀ ਕਹਿੰਦੀ ਆ ਕੀਤੀ ਆ ਤਾਂ ਵੀਡੀਓ ਦਿਖਾਉਣ, ਫਿਰ ਮੈਂ ਵੀ ਦਿਖਾਉਂਗੀ। ਮੈਂ ਵੀ ਵੀਡੀਓ ਬਣਾਈ ਹੋਈ ਆ ਵੀ ਇਹਨਾਂ ਨੇ ਕਿਹੜੀ ਬਦਤਮੀਜ਼ੀ ਕੀਤੀ ਆ। ਦਿਖਾਉਣ, ਸਬੂਤ ਦੇ ਨਾ ਦੇਣ ਵੀਡੀਓ ਦਾ ਸਬੂਤ।
ਨਹੀਂ, ਕਹਿੰਦੇ ਤੁਹਾਡੇ ਹਸਬੰਡ ਨੇ ਕੋਈ ਇਦਾਂ ਹਰਕਤ ਕਰਕੇ ਤੇ ਬਾਅਦ 'ਚ ਮੁੜ ਕੇ ਚਲੇ ਗਏ ਸੀਗੇ।
ਮੈਂ ਕਿਹਾ ਦੇਣ ਵੀਡੀਓ ਦਾ ਸਬੂਤ ਦੇਣ, ਫਿਰ ਮੈਂ ਵੀ ਦੇਵਾਂਗੀ ਸਬੂਤ। ਮੇਰੇ ਕੋਲ ਸਬੂਤ ਆ, ਮੈਂ ਸਬੂਤ ਦੇ ਸਾਥ ਬੋਲਦੀ ਆ, ਮੈਂ ਐਵੇਂ ਨਹੀਂ ਬੋਲਦੀ।
ਸਬੂਤ ਦੇਣ ਨਾ ਉਹ, ਸਬੂਤ ਦੇਣ ਉਹ।
ਮੇਰੇ ਕੋਲ ਸਬੂਤ ਆ। ਡਾਕਟਰ ਸਬੂਤ ਦੇਵੇ, ਡਾਕਟਰ ਆਪ ਕਿਉਂ ਨਹੀਂ ਗੱਲ ਕਰਦਾ?
ਤੁਸੀਂ ਹੁਣ ਡਾਕਟਰ ਸਾਹਿਬ ਨੂੰ ਮਿਲੇ ਸੀਗੇ ਜਾ ਕੇ? ਇੱਕ ਮਿੰਟ।
ਪਰਿਵਾਰ ਵੱਲੋਂ ਕੋਈ ਡਾਕਟਰ ਦੇ ਕੋਈ ਲੇਡੀਜ਼ ਉੱਤੇ ਹੱਥ ਉੱਤੇ ਵੀ ਪਾਇਆ ਗਿਆ, ਕੋਈ ਇਦਾਂ ਦਾ ਕੋਈ ਹੈਗਾ ਕੋਈ ਮਾਮਲਾ?
ਕੋਈ ਗੱਲ ਨਹੀਂ। ਮੈਂ ਕਿਹਾ ਮੈਨੂੰ ਸਬੂਤ ਦੇਣਗੇ, ਇਹ ਗੱਲ ਡਾਕਟਰ ਕਹਿੰਦੇ।
ਇਹ ਤੁਹਾਨੂੰ ਕਿਹਨੇ ਕਿਹਾ ਸੀ? ਨਹੀਂ ਗੱਲ ਡਾਕਟਰਾਂ ਨੇ ਕਿਹਾ ਸੀ ਖੁਦ ਨਹੀਂ?
ਹਾਂਜੀ, ਡਾਕਟਰ ਨੇ ਕਿਹਾ।
ਕੀ ਕਹਿ ਰਹੇ ਸੀ?
ਉਹ ਕਹਿੰਦੇ ਸੀ ਅਸੀਂ ਇਹ ਸਰਦਾਰ ਸਾਹਿਬ ਜਿਹੜੇ ਆ, ਉਹਨਾਂ ਨੇ ਬਦਤਮੀਜ਼ੀ ਕੀਤੀ ਮੇਰੇ, ਇੱਥੋਂ ਤੱਕ ਆਏ ਆ। ਮੈਂ ਕਿਹਾ ਤੁਸੀਂ ਮੈਨੂੰ ਵੀਡੀਓ ਦਿਖਾਓ
ਡ- ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਜਿਹੜੇ ਹਸਬੰਡ ਹੈ, ਉਹਨਾਂ ਨੇ ਇਦਾਂ ਮਤਲਬ ਕਿ ਜਿਹੜੀ ਮਿਸਬਿਹੇਵ ਕੀਤਾ ਕਿਸੇ ਦੇ ਨਾਲ ਤੇ ਕਰਕੇ ਉਹਨਾਂ ਨੇ ਕਿਹਾ ਕਿ ਇਦਾਂ ਤੁਹਾਡੇ ਹੁਣ ਹੱਥ ਲਾ ਕੇ ਦਿਖਾਈਏ ਜਾਂ ਕੁਝ ਵੀ ਹੈ, ਤਾਂ ਮਤਲਬ ਕਿ ਉਸ ਤੋਂ ਬਾਅਦ ਤੁਹਾਡੇ ਹਸਬੰਡ ਇੱਥੋਂ ਚਲੇ ਗਏ ਸੀਗੇ।
ਜੀ। ਇਹ ਚੱਲ ਗਏ ਸੀ। ਉਹ ਇਹਨਾਂ ਡਾਕਟਰ ਨੂੰ ਬੁਲਾਉਂਦੇ ਰਹੇ, ਸੱਤ ਵਜੇ ਤੱਕ ਉਹਨਾਂ ਵੇਟ ਕੀਤੀ ਆ ਕਿਉਂਕਿ ਉਹਨਾਂ ਦੂਰ ਜਾਣਾ ਸੀ।
ਅਸੀਂ ਸੱਤ ਵਜੇ ਦੀ ਵੇਟ ਕਰਕੇ ਗਏ ਆ, ਆਏ ਨਹੀਂ।
ਇਹ ਨਹੀਂ ਆਏ। ਮੈਡਮ ਨਾਲ ਗੱਲ ਹੋਈ ਆ, ਸਾਡੇ ਕੋਲ ਬਕਾਇਦਾ ਵੀਡੀਓ ਬਣੀ ਹੋਈ ਹੈ। ਸਾਨੂੰ ਪਤਾ ਸੀ ਇਹਨਾਂ ਨੇ ਇਹ ਕੰਮ ਕਰਨਾ।
ਹੁਣ ਤਾਂ ਤੁਸੀਂ ਅੰਦਰ ਗਏ ਸੀਗੇ, ਆਪਣੇ ਉਹਦੇ ਆਪਰੇਟ ਦੇ ਜਿਹੜਾ ਤੁਹਾਡਾ ਗਲਤ ਕੀਤਾ ਗਿਆ ਉਸ ਦੇ ਬਾਰੇ ਗੱਲ ਕਰਨ ਗਏ ਸੀ, ਕੀ ਕਿਹਾ ਗਿਆ ਡਾਕਟਰ ਸਾਹਿਬ ਵੱਲੋਂ?
ਕੋਈ ਗੱਲ ਨਹੀਂ ਹੋਈ, ਕੋਈ ਸੁਣ ਉਹ ਸਾਨੂੰ ਪੈ ਗਏ ਆ।
ਕਿਉਂ ਪੈ ਗਏ?
ਉਹ ਬਸ ਕਹਿੰਦੇ ਆ ਸਾਡੇ ਨਾਲ ਆਹ ਕੀਤਾ ਵਾ, ਸਰਦਾਰ ਜੀ ਨੇ ਉਹ ਕੀਤਾ, ਆਹ ਕੀਤਾ। ਇਹ ਸਾਨੂੰ ਸਬੂਤ ਦਿਓ।
ਹੁਣ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲੀ ਕਾਰਵਾਈ
ਉਹ ਤਾਂ
ਕੋਈ ਨਹੀਂ ਹੋਈ।
ਕੀ ਹੈ?
ਕੈਮਰੇ ਲੱਗੇ ਦੀਦੀ ਹੁੰਦੇ ਨਾ, ਕੈਮਰੇ ਲੱਗੇ ਪਏ, ਉਹ ਕੈਮਰੇ ਸਾਫ਼ ਆਈ ਜਾਣਾ ਸਭ ਕੁਛ।
ਮੈਂ ਕਿਹਾ ਮੈਂ ਕਿਹਾ ਵਾ, ਮੈਂ ਕਿਹਾ ਕੈਮਰੇ ਲੱਗੇ ਆਹੀ ਕਾਨੂੰਨੀ ਕਾਰਵਾਈ ਕਰਨੀ ਆ, ਹਜੇ ਤਾਂ ਸਾਨੂੰ ਕੁਛ ਨਹੀਂ ਸਮਝ ਆਉਣ ਡਈ।
ਮੈਡਮ, ਅਗਲੀ ਕਾਰਵਾਈ ਕੀ ਹੈ ਤੁਹਾਡੀ ਅਗਰ ਤੁਹਾਡੀ ਸੁਣਵਾਈ ਨਹੀਂ? ਸਭ ਕੋ ਗਏ ਸੀ ਕਿ ਕੀ ਕਿਹਾ ਗਿਆ ਉਹਨਾਂ ਵੱਲੋਂ ਤੁਹਾਨੂੰ?
ਡਾਕਟਰ ਸਾਹਿਬ ਨੇ ਆਪ ਕੋਈ ਗੱਲ ਨਹੀਂ ਕੀਤੀ, ਮੈਡਮ ਨੂੰ ਅੱਗੇ ਕਰ ਦਿੱਤਾ ਵਾ। ਉਹਨੇ ਮੈਡਮ ਦਾ ਇਸਤੇਮਾਲ ਕੀਤਾ ਵਾ, ਖੁਦ ਇਹ ਸਰਦਾਰ ਨੂੰ ਕਹਿ ਦਿੱਤਾ ਵਾ। ਇਹ ਸਰਦਾਰ ਸ਼ਾਮੀ ਆਏ ਸੀ, ਮੇਰੇ ਇੱਥੇ ਤੱਕ ਪਏ ਆ। ਮੈਂ ਕਿਹਾ ਕੋਈ ਸਬੂਤ ਦਿਖਾਓ, ਕੋਈ ਵੀਡੀਓ ਦਿਖਾਓ, ਕੈਮਰੇ 'ਚ ਦਿਖਾਓ। ਜੇ ਤੁਹਾਡੇ ਕੋਲ ਨਹੀਂ ਕੋਈ ਸਬੂਤ ਤਾਂ ਮੈਂ ਵੀਡੀਓ ਦਿਖਾਉਂਗੀ, ਮੇਰੇ ਕੋਲ ਵੀਡੀਓ ਹੈਗੀ ਆ, ਪਰ ਉਹ ਪਹਿਲਾਂ ਕੋਈ ਦੇਣ ਨੂੰ ਸਬੂਤ।
ਨਹੀਂ, ਜਿਹੜਾ ਤੁਹਾਡੇ ਪੇਸ਼ੈਂਟ ਦਾ ਆਪਰੇਟ ਜਿਹੜਾ ਕਿ ਗਲਤ ਕੀਤਾ ਗਿਆ, ਉਸ ਵੱਲੋਂ ਤੁਸੀਂ ਹੁਣ ਡਾਕਟਰ ਸਾਹਿਬ ਨੂੰ ਉਸ ਦੇ ਬਾਰੇ ਮਿਲੇ ਹੋ ਜਾ ਕੇ, ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਉਹਨਾਂ ਨੇ ਹੁਣ ਕੋਈ ਗੱਲ ਨਹੀਂ ਕੀਤੀ। ਕੱਲ੍ਹ ਉਹਨਾਂ ਨੇ ਗੱਲ ਕੀਤੀ ਆ ਮੇਰੇ ਨਾਲ ਵੀ ਮੇਰੇ ਤੋਂ ਗਲਤੀ ਹੋ ਗਈ, ਸੌਰੀ। ਹਾਂਜੀ, ਉਹਨਾਂ ਕਿਹਾ ਸੌਰੀ, ਮੈਂ ਤੁਹਾਨੂੰ ਵੀ ਬੁਲਾਉਣਾ ਭੁੱਲ ਗਿਆ ਉੱਥੇ, ਇਹ ਵੀ ਸੌਰੀ। ਤੇ ਉਹਨਾਂ ਕਿਹਾ ਤੁਸੀਂ ਉੱਥੇ ਆਓ ਮੇਰੇ ਕਮਰੇ 'ਚ, ਆਪਾਂ ਕੋਈ ਹਿਸਾਬ ਕਰਦੇ ਆ, ਜਿਹੜਾ ਦੂਜੀ ਲੱਤ ਦਾ ਇਲਾਜ ਉਹ ਮੈਂ ਫ੍ਰੀ ਕਰੂੰਗਾ। ਮੈਂ ਨਹੀਂ ਗਈ ਉੱਥੇ।
ਤੇ ਰਾਤੀ ਧਮਕੀਆਂ ਦੱਸਦੇ ਕਿੰਨੇ।
ਕੀ ਹੈ ਕੀ ਸੀ ਮਾਮਲਾ, ਕੀ ਸੀਗਾ?
ਮੇਰਾ ਪੇਸ਼ੈਂਟ ਸੀ, ਉਹਦੇ ਚੂਲਾ ਕਰੈਕ ਹੋ ਗਿਆ ਸੀਗਾ ਇਹਨਾਂ ਨੂੰ ਜੋ ਇਹਨਾਂ ਡਾਕਟਰ ਕੋਲ ਦਿਖਾਇਆ, ਚੂਲਾ ਇੱਕ ਸ਼ੋਅ ਕਰਦਾ ਵਾ ਇਹਦੀ ਸਾਈਡ ਤੇ ਸੀਗਾ ਨਾ, ਇਹਨਾਂ ਨੂੰ ਪਤਾ ਸੀਗਾ ਕਿ ਦੂਜੀ ਸਾਈਡ ਦਾ ਵੀ ਚੂਲਾ ਕਰੈਕ ਕੇ ਡਾਕਟਰ ਸਾਹਿਬ ਨੇ ਪਹਿਲਾਂ ਉਹ ਕਰਤਾ ਕਿ ਡਾਕਟਰ ਸਾਹਿਬ ਕੋਲ ਗਲਤੀ ਸੀ, ਉਹਨਾਂ ਪਹਿਲਾਂ ਉਹ ਆਪਰੇਟ ਕਰਤਾ, ਦੂਜਾ ਉਹ ਕਰਦਾ ਸੀ ਉਹਨਾਂ ਨੇ। ਇਹਨਾਂ ਨੂੰ ਇਹਨਾਂ ਨੇ ਕਿਹਾ ਕਿ ਜਿਹੜਾ ਚੂਲੇ ਦਾ ਅਸੀਂ ਐਕਸਰਾ ਦਾ ਉਹੀ ਕਰਾਉਣਾ। ਇਹਦਾ ਵਿਵਾਦ ਸੀਗਾ, ਉਹ ਅਸੀਂ ਬਿਠਾ ਕੇ ਉਹ ਸਾਰਾ ਸੋਲਵ ਕਰ ਦਿੱਤਾ।
ਸਰ, ਜਿਹੜਾ ਮੈਟਰ ਅੰਦਰ ਸੋਲਵ ਹੋਇਆ, ਪਰਿਵਾਰ ਇੱਥੇ ਸ- ਅਹ ਰਜਾਮੰਦ ਹੈ ਜੀ?
ਪਰਿਵਾਰ ਸਹਿਮਤ, ਪਰਿਵਾਰ ਪਰਿਵਾਰ ਨੂੰ ਵੀ ਬਿਠਾ ਕੇ ਸਹਿਮਤ ਕਰਾਇਆ।
ਹਾਂਜੀ ਅੱਜ ਵੀ ਤੁਸੀਂ ਪਰਿਵਾਰ ਵਾਲੇ ਜੀ? ਹਾਂਜੀ ਸਰ, ਕੀ ਹੋਇਆ ਸੀ ਇਹ ਮਾਮਲਾ?
ਜਿਹੜਾ ਚੂਲੇ ਦਾ ਗਲਤ ਆਪਰੇਸ਼ਨ ਕੀਤਾ ਗਿਆ ਸੀ, ਰਾਈਟ ਟੁੱਟਿਆ ਹੋਇਆ ਸੀ ਤੇ ਲੈਫਟ ਵਾਲਾ ਆਪਰੇਸ਼ਨ ਕਰ ਦਿੱਤਾ ਸੀ ਜੀ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ ਮੈਡਮ,
ਅਰੇ ਗੱਲ ਹੈ ਯਾਰ ਇਹਨੂੰ।
ਤੇ ਹੁਣ ਸਾਡੇ ਪ- ਉਹਨਾਂ ਨੇ ਪਰਿਵਾਰ ਦੇ ਸਾਰੀ ਗੱਲ ਮੰਨ ਲਈ ਹੈ ਜੀ। ਜਿਹੜੀਆਂ ਸਾਡੀਆਂ ਸ਼ਰਤਾਂ ਨੇ ਜਾਂ ਜਿਹੜੀਆਂ ਸਾਡੀਆਂ ਡਿਮਾਂਡ ਸੀ ਕਿ ਸਾਰਾ ਆਪਰੇਸ਼ਨ ਦਾ ਖਰਚਾ ਇਸ ਹਸਪੀਟਲ ਵੱਲੋਂ ਕੀਤਾ ਜਾਏਗਾ ਜੀ, ਜੋ ਵੀ ਹੈਗਾ ਵੇ, ਕਿਉਂਕਿ ਵੇਖੋ ਨੁਕਸਾਨ ਤਾਂ ਪਰਿਵਾਰ ਦਾ ਹੋਇਆ ਨਾ ਜੀ, ਉਹ ਮਰੀਜ਼ ਤਾਂ ਚਾਰ ਮਹੀਨੇ ਬੈੱਡ ਤੇ ਹੀ ਰਹਿਣਾ ਹੈਗਾ।
ਆ ਗਿਆ, ਮੈਂ ਆ ਗਿਆ ਜੀ, ਪੰਦਰਾਂ ਵੀਹ ਮਿੰਟ 'ਚ ਆ ਗਿਆ।
ਸਰ, ਹੁਣ ਤੇ ਇੱਕ ਕੁਐਸਚਨ ਤੁਹਾਡੇ ਕੋਲ ਇੱਕ ਛੋਟਾ ਜਿਹਾ, ਐਜ਼ ਇਨਸਾਨੀਅਤ ਨਾਤੇ, ਚਲੋ ਆਪਰੇਸ਼ਨ ਗਲਤ ਹੋ ਗਿਆ, ਦੁਬਾਰਾ ਪਾਰਟਸ ਆਫ ਬੋਡੀ ਹੋ ਜੂਗੀ।
ਬੋਲੋ ਬੋਲੋ ਬੋਲੋ।
ਜੇ ਰੱਬ ਨਾ ਕਰੇ ਪੇਸ਼ੈਂਟ ਦੇ ਕੋਈ ਅਭੀ ਨਬੀ ਹੁੰਦੀ, ਫੇਰ ਵੀ ਆਪਾਂ ਖਰਚੇ ਤੇ ਕੰਪਰੋਮਾਈਜ਼ ਕਰਨਾ ਸੀ ਭਾਜੀ?
ਨਹੀਂ, ਆਪਾਂ ਖਰਚੇ ਤੇ ਕੰਪਰੋਮਾਈਜ਼ ਨਹੀਂ ਕਰਦੇ ਜੀ, ਸੁਣ ਲਓ ਮੇਰੀ ਗੱਲ।
ਜੇ ਪੇਸ਼ੈਂਟ ਦੀ ਅਭੀ ਨਬੀ ਕੋਈ ਜਾਨ ਨੂੰ ਹੋ ਜਾਂਦਾ ਕੁਝ?
ਆ ਵੀ ਨਾ ਵੀ ਹੁੰਦੀ ਫਿਰ ਆਪਾਂ ਡਾਕਟਰ ਤੇ ਕਾਰਵਾਈ ਕਰਾਣੀ ਸੀ। ਇਹ ਜੇ ਦੋ ਢਾਈ ਘੰਟੇ ਦੀ ਜਦੋਜਹਿਦ ਲੱਗੀ ਨਾ, ਇਹ ਸਾਡੇ ਸੋਂਧੀ ਸਾਹਿਬ ਤੇ ਭੱਟੀ ਸਾਹਿਬ ਦੀ ਮਿਹਨਤ ਸਦਕਾ ਇਹ ਕੰਮ ਹੋਇਆ ਵੇ।
ਇਹ ਖਰਚੇ ਤੇ ਕੋਈ ਨਹੀਂ ਗੱਲਬਾਤ ਹੋਈ।
ਖਰਚੇ ਦੀ ਕੋਈ ਗੱਲ ਨਹੀਂ ਹੋਈ ਜੀ,
ਇਹ ਸਰ ਆਪਰੇਸ਼ਨ ਹੋਣਾ, ਖਰਚੇ ਦੀ ਕੋਈ ਗੱਲਬਾਤ ਨਹੀਂ ਹੋਈ।
ਖਰਚੇ ਦੀ ਕੋਈ ਗੱਲਬਾਤ ਨਹੀਂ,
ਇੱਕ ਤਾਂ ਇੱਕ ਗਲਤੀ ਨਾਲ ਹੋ ਗਿਆ ਜੋ ਹੋਣਾ ਸੀ ਇਹ।
ਆਪਰੇਸ਼ਨ ਦੀ ਕੋਈ ਨਹੀਂ ਹੈਗਾ ਜੀ। ਇਹ ਸਿਰਫ ਡਾਕਟਰ ਨੇ ਆਪਣੀ ਸਾਰੇ ਵਿੱਚ ਸੋਰੀ ਫੀਲ ਕੀਤੀ ਸਾਨੂੰ ਮ- ਕਿ ਗਲਤੀ, ਕਿ ਮੇਰੇ ਕੋਲ ਗਲਤੀ ਹੋਈ ਹੈ।
ਸਰ, ਜਿਸ ਤਰ੍ਹਾਂ ਤੁਸੀਂ ਵੀ ਦੱਸ ਰਹੇ ਹੋ, ਭੱਟੀ ਸਾਹਿਬ ਵੀ ਕਹਿ ਕੇ ਗਏ ਕਿ ਆਪ ਡਾਕਟਰ ਸਾਹਿਬ ਨੇ ਮੰਨਿਆ ਕਿ ਚੁੱਲ੍ਹਾ ਜਿਹੜਾ ਰਾਈਟ ਸਾਈਡ ਦਾ ਕਰਨਾ ਸੀ, ਲੈਫਟ ਸਾਈਡ ਦਾ ਕਰ ਦਿੱਤਾ।
ਨਹੀਂ ਨਹੀਂ, ਡਾਕਟਰ ਸਾਹਿਬ ਭਾਜੀ, ਚੂਲੇ ਦੋਨੇ ਪਾਸੇ ਟੁੱਟੇ ਸੀ, ਦੋਨੇ
ਦੋਨੇ ਪਾਸੇ ਸੀ। ਅੱਛਾ, ਦੋਨੇ ਪਾਸੇ ਸੀ।
ਉਹ ਡਾ- ਉਹ ਉਹ- ਇਹ ਭਰਾ ਕਹਿ ਰਿਹਾ, ਇਹ ਇਹ- ਇਹ ਡਾਕਟਰ ਦੀ ਵਰਡਿੰਗ ਹੈਗੀ, ਪਰ ਮੇਰੀ ਮੇਰੀ ਵਰਡਿੰਗ ਨਹੀਂ ਹੈਗੀ।
ਪਾਸੇ ਚੂ- ਚੂਲੇ ਟੁੱਟੇ ਸੀ। ਜਿਹੜਾ ਐਕਸ਼ਨ।
ਡਾਕਟਰ ਕਹਿ ਰਿਹਾ ਕਿ ਦੋਵੇਂ ਟੁੱਟੇ ਸੀ, ਪਰ ਮੇਰੀ ਵਰਡਿੰਗ ਨਹੀਂ ਹੈਗੀ। ਮੇਰੀ ਵਰਡਿੰਗ ਉਹੀ ਹੈ ਜਿਹੜੀ ਮੈਂ ਪਹਿਲਾਂ ਦਿੱਤੀ ਹੈ ਕਿ ਰਾਈਟ ਦਾ ਟੁੱਟਿਆ ਸੀ, ਲੈਫਟ ਦਾ ਕੀਤਾ। ਮੈਂ ਆਪਣੀ ਗਲਤੀ ਸਟੈਂਡ ਹੈਗਾ ਵਾਂ, ਠੀਕ ਹੈ ਜੀ। ਇੱਕ ਮੈਨੂੰ ਹੋਰ ਗੱਲ ਕੀਤੀ ਹੈ ਜੀ, ਡਾਕਟਰ ਸਾਹਿਬ ਕਹਿੰਦੇ ਨੇ ਇੱਥੇ ਚਿੱਟਾ ਪੀਂਦਾ ਜੀ। ਮੈਂ ਗੱਲ ਕੀਤੀ ਹੈ, ਜੇ ਪੀਂਦਾ ਹੋਊਗਾ ਤਾਂ ਮੈਂ ਉਹਨੂੰ ਸਾਬਤ ਕਰ ਦਾਂਗਾ, ਨਹੀਂ ਪੀਂਦਾ ਹੋਊਗਾ ਤਾਂ ਮੈਂ ਅਲਫਾਜ਼ ਉਹਦੇ ਵਾਪਸ ਲੈਂਦਾ ਵਾਂ।
ਤੇ ਸਰ, ਇੱਕ ਡਾਕਟਰ ਸਾਹਿਬ ਨੇ ਤੁਹਾਡੇ ਉੱਪਰ ਵੀ ਕੋਈ ਬਲੇਮ ਲਗਾਏ ਸੀਗੇ ਕਿ ਵੀ ਤੁਹਾਡੇ ਵੱਲੋਂ ਉਹਨਾਂ ਦੀ ਵਾਈਫ ਨੂੰ ਟੱਚ ਵਗੈਰਾ ਕੀਤਾ ਗਿਆ?
ਹਾਂਜੀ, ਛੇੜਖਾਨੀ ਦਾ ਵੇਖੋ ਜੀ, ਜਿਹੜੇ ਬਲੇਮ ਲਾਈ ਜਨਾਨੀ ਦੀ ਬੈਠੀ ਨਹੀਂ, ਉਹ ਬਹੁਤ ਹਾਈਪਰ ਹੁੰਦੀ ਏ, ਉਹ ਅਗਰੈਸਿਵ ਹੋ ਜਾਂਦੀ ਕਿ ਉਹ ਲੜਨ ਨੂੰ ਜਾਂਦੇ ਨੇ। ਵੇਖੋ, ਸਾਡੀ ਇੱਕੋ ਹੀ ਗੱਲ ਹੈ ਕਿ ਇਹ ਨਿਬੜੀ ਆਪਰੇਸ਼ਨ ਦਾ।
ਸਰ, ਨਿਬੜ ਗਈ ਹੁਣ ਆਪਣੀ? ਸਰ, ਇਹਨਾਂ ਨੇ ਪਹਿਲਾਂ ਹੀ ਰੋਲਾ ਨਹੀਂ ਪਾਉਣਾ ਸੀ, ਇਹਨਾਂ ਨੇ ਨਿਬੜ ਗਈ ਸੀ ਆਪਣੀ।
ਵੇਖੋ ਜੀ, ਪਹਿਲਾਂ ਮੰਨਦੇ ਨਹੀਂ ਸੀ, ਧਮਕੀਆਂ ਦੇ ਰਹੇ ਸੀ।
ਨਹੀਂ ਤੇ ਫਿਰ ਡਾਕਟਰ ਸਾਹਿਬ ਦੀ ਸਾਨੂੰ ਵਾਈਟ ਕਰਾਉਣਾ, ਤੁਸੀਂ ਵਾਈਟ ਕਿਉਂ ਨਹੀਂ ਕਰਾਉਂਦੇ ਪਏ?
ਤੇ ਮੈਂ ਪਰ ਮੈਂ ਤਾਂ ਚਾਹੁੰਦਾ, ਵੇਖੋ, ਇਹ ਤਾਂ ਬਾਈਟ ਦੇਣੀ ਡਾਕਟਰ ਦੀ ਫਰਜ਼ ਹੈ।
ਇਹ ਹਰ ਮਾਮਲੇ 'ਚ ਇਦਾਂ ਦੇ ਕੰਮ ਹੁੰਦਾ ਪਹਿਲਾਂ ਰੋ- ਨਹੀਂ, ਪਹਿਲਾਂ ਗੱਲ ਸੁਣੋ ਵੀਰ ਜੀ, ਹਰ ਮਾਮਲੇ 'ਚ ਤੁਸੀਂ ਵੀ ਆਉਂਦੇ, ਰੋਲਾ ਪੈਂਦਾ, ਨਿਬੜ ਜਾਂਦੀ ਹੈ।
ਇਹ ਹਰ
ਸਾਨੂੰ ਵੀ ਡਾਕਟਰ ਸਾਹਿਬ ਦੀ ਮੇਨ ਵਾਈਟ ਜ਼ਰੂਰੀ, ਸਾਨੂੰ ਉਹਨਾਂ ਦੀ ਵੀ ਕਰਾਓ।
ਵੇਖੋ ਜੀ, ਤੁਹਾਡੀ ਵੇਖੋ ਜੇ ਡਾਕਟਰ ਜੇ ਇੱਕ ਮਿੰਟ ਠਹਿਰੋ, ਇੱਕ ਮਿੰਟ, ਮੈਂ ਗੱਲ ਕਰਾਂ।
ਤੇ ਕਰਾਓ ਤੁਸੀਂ ਪਹਿਲਾਂ। ਤੁਸੀਂ ਤਾਂ ਪਹਿਲਾਂ ਹੀ ਸਾਨੂੰ ਕਹਿਣਾ, ਪਰ ਡਾਕਟਰ ਸਾਹਿਬ ਦੀ ਵਾਈਟ ਜ਼ਰੂਰ ਕਰਾਣੀ ਮੀਡੀਆ ਸਾਹਮਣੇ।
ਮੈਂ ਕਹਿੰਦਾ, ਮੈਂ ਹੁਣ ਵੀ ਚਾਹੁੰਦਾ ਵਾਂ ਕਿ ਡਾ- ਡਾਕਟਰ ਸਾਹਿਬ ਬਾਈਟ ਦੇਣਗੇ।
ਤੇ ਕਰਾਓ ਫੇਰ ਨਾ, ਕਰਾਓ ਫੇਰ।
ਡਾਕਟਰ ਦੇ ਪੱਖ ਤੋਂ ਬਗੈਰ ਥੋੜਾ ਖਬਰ ਕੰਪਲੀਟ ਹੋਣੀ ਸਾਡੀ ਵੀ।
ਨਹੀਂ ਨਹੀਂ, ਡਾਕਟਰ ਸਾਹਿਬ ਦੇਖੋ,
ਪਤਾ ਅੱਜ ਅੱਜ ਇਹਨਾਂ ਨਾਲ ਹੋਇਆ, ਕੱਲ
ਉਹ ਤੇ ਡਾਕਟਰ ਸਾਹਿਬ ਵੀ ਕਰ, ਉਹਨਾਂ ਸਾਹਮਣੇ ਵੀ ਕਰ
ਹਾਂ, ਇਹ
ਮੈਂ ਤਾਂ ਚਾਹੁੰਦਾ ਡਾਕਟਰ ਆਵੇ।
ਤੇ ਕਰੋ ਫਿਰ। ਸਰਦਾਰ ਜੀ, ਸਵਾਲ ਇਹ ਬਹੁਤ ਵੱਡੇ ਆ ਦੇ।
ਡਾਕਟਰਾਂ ਨੇ ਇੱਕ
ਬੰਦਾ ਪ੍ਰਾਈਵੇਟ ਹਸਪੀਟਲ ਕਿਉਂ ਜਾਂਦਾ? ਮੇਰਾ ਇਲਾਜ ਸਹੀ ਹੋਵੇ, ਠੀਕ ਹੈ ਨਾ? ਤੇ ਪ੍ਰਾਈਵੇਟ ਹਸਪੀਟਲ ਇਲਾਜ ਸਹੀ ਹੋਣਗੇ, ਬੰਦਾ ਕਿੱਦਾਂ ਜਾਣੇਗਾ?
ਸਰਕਾਰਾਂ ਦੀ ਬੜੀ ਵੱਡੀ ਗਲਤੀ ਹੈ ਜੀ।
ਹੂੰ।
ਆਮ ਆਦਮੀ ਪਾਰਟੀ ਕਹਿੰਦੀ ਸੀ ਜੀ ਅਸੀਂ ਹੈਲਥ ਦਾਂਗੇ ਜੀ, ਠੀਕ ਹੈ ਜੀ, ਉਹਨਾਂ ਨੇ ਮੁਹੱਲਾ ਕਲੀਨਿਕਾਂ ਬਣਾ ਲਈਆਂ।
ਇਹ ਹਸਪੀਟਲ ਅੱਗੇ ਵੀ ਵਿਵਾਦਾਂ 'ਚ ਰਹਿ ਚੁੱਕਾ।
ਇਹ ਬੜੇ ਵੱਡੇ ਵੱਡੇ ਵਿਵਾਦਾਂ 'ਚ ਰਹਿੰਦਾ ਜੀ। ਇਹ ਹਰ ਵਾਰੀ ਸਮਝੌਤਾ ਕਰ ਲੈਂਦਾ ਵੇ, ਸਮਝੌਤਾ ਵੀ ਸੈਟਿੰਗ ਕਰ ਲੈਂਦਾ ਜੀ, ਪੈਸੇ ਨਾਲ ਸੈਟਿੰਗ ਕਰਦੇ ਜੀ ਹਰ।
ਸੈਟਿੰਗ ਕਰ ਲੈਂਦਾ ਮਤਲਬ?
ਵੇਖੋ, ਮੈਂ ਕਿਸ ਗੱਲੋਂ ਕਰਨੀ ਸੈਟਿੰਗ ਭਾਜੀ?
ਤੁਸੀਂ ਕਰੋਗੇ ਨਾ ਸੈਟਿੰਗ ਪੈਸੇ?
ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਮੇਰੀ ਸੋਚ ਇਹ ਹੈ, ਮੇਰੀ ਪਰਸਨਲ ਲੈਵਲ, ਇਹਨਾਂ ਨੂੰ ਇਨਸਾਫ ਜਿਸ ਤਰੀਕੇ ਦਾ ਮਰਜ਼ੀ ਮਿਲੇ, ਪਰ ਮੇਰਾ ਕੀ ਸੈਟਿੰਗ ਕਰਨਾ, ਮੇਰਾ ਕੀ ਅਧਿਕਾਰ ਹੈ ਕੋਈ ਸੈਟਿੰਗ ਕਰਨਾ ਜੀ? ਮੈਂ ਤਾਂ ਇਹਨਾਂ ਦੀ ਹੈਲਪ ਕਰਨ ਆਇਆ ਵਾਂ ਕਿ ਜਿਹੜਾ ਪਰਿਵਾਰ ਦੇ ਨਾਲ ਇਸ ਡਾਕਟਰ ਨੇ ਧੱਕਾ ਕੀਤਾ ਵੇ, ਉਹਦਾ ਹਰਜਾਨਾ ਤੇ ਪਲੱਸ ਪੁਲਿਸ ਜਿਹੜੀ ਉਹਨੇ ਕ- ਗਲਤ ਕੰਮ ਕੀਤਾ ਹੈ, ਉਹਦੀ ਸਜ਼ਾ ਨੂੰ ਕੀ ਮਿਲ ਦਿੰਦੀ ਹੈ, ਉਹ ਪੁਲਿਸ ਦੱਸ ਦੇਖੇਗੀ।
ਸਰ, ਜਿਹੜੇ ਪੇਸ਼ੈਂਟ ਹੈ, ਪੇਸ਼ੈਂਟ ਤੁਹਾਡੇ ਪਰਿਵਾਰਿਕ ਮੈਂਬਰ ਨੇ?
ਨਹੀਂ, ਮੇਰੇ ਦੋਸਤ ਨੇ ਨਾ, ਰਿਸ਼ਤੇਦਾਰ ਹੈਗੇ ਨੇ ਜੀ।
ਕੀ ਨਾਮ ਕੀ ਹੈ ਪੇਸ਼ੈਂਟ ਦਾ?
ਪੇਸ਼ੈਂਟ ਦਾ ਸੁਖਵੰਤ ਸਿੰਘ ਹੈਗਾ ਜੀ।
ਕਿੰਨੇ ਦਿਨ ਪਹਿਲਾਂ ਆਏ ਸੀਗੇ ਇੱਥੇ?
ਉਹ ਵੀਰਵਾਰ ਦੇ ਆਏ ਨੇ ਜੀ, ਚਾਰ ਦਿਨ ਹੋ ਗਏ ਜੀ, ਪੰਜਵਾਂ ਦਿਨ ਹੈ ਜੀ ਅੱਜ।
ਆਪਰੇਟ ਕਿਸ ਦਿਨ ਹੋਇਆ ਉਹਨਾਂ ਦਾ?
ਆਪਰੇਟ ਕੱਲ ਕੱਲ ਪਰਸੋਂ ਹੀ ਹੋਇਆ ਵੇ, ਸ਼ੁੱਕਰਵਾਰ ਨੂੰ ਹੋਇਆ ਜੀ।
ਕਿਹੜੀ ਲੱਤ ਦਾ ਹੋਇਆ ਸੀ?
ਖੱਬੀ ਲੱਤ ਦਾ। ਅਸੀਂ ਸੱਜੀ ਲੱਤ ਲੈ ਕੇ ਆਏ ਸੀ ਜੀ, ਚੂਲਾ ਬਦਲਾਣ ਸੱਜੀ ਲੱਤ ਦਾ ਲੈ ਕੇ ਆਏ ਸੀ, ਉਹਨਾਂ ਨੇ ਖੱਬੀ ਲੱਤ ਦਾ ਕਰਤਾ ਤੇ ਡਾਕਟਰ ਹੁਣ ਪੁ- ਪੁ- ਪੁਲਿਸ ਨੇ ਪਤਾ ਕੀ ਕਹਿ ਰਿਹਾ ਵੇ ਕਿ ਜੀ ਉਹ ਖੱਬੀ ਵੀ ਖਰਾਬ ਸੀ। ਜੇ ਖੱਬੀ ਖਰਾਬ ਸੀ ਤੇ ਪਰਿਵਾਰ ਨੂੰ ਦੱਸਣਾ ਚਾਹੀਦਾ ਸੀ। ਆਪਰੇਸ਼ਨ ਕਰਨ ਤੋਂ ਬਾਅਦ ਕਹਿੰਦਾ ਸੋਰੀ। ਵੇਖੋ ਕਿੱਡੀ ਵੱਡੀ ਗੁਨਾਹ ਕਰਕੇ ਫਿਰ ਆਪਣੀ ਸੋਰੀ ਕਹਿ ਕੇ, ਇਹ ਕੋਈ ਸੌਖਾ ਕੰਮ ਥੋੜੀ ਹੈ।
ਸਰ, ਪੁਲਿਸ ਵਾਲਿਆਂ ਨੂੰ ਤੁਸੀਂ ਇਨਫੋਰਮ ਕੀਤਾ?
ਨਹੀਂ, ਪੁਲਿਸ ਅਸੀਂ ਨਹੀਂ ਸੱਦੀ ਜੀ, ਬੌਂਸਰ ਵੀ ਹਸਪੀਟਲ ਸੱਦੇ ਜੀ, ਪੁਲਿਸ ਵੀ ਹਸਪੀਟਲ ਸੱਦੀ ਜੀ। ਅਸੀਂ ਕਿਸੇ ਨੂੰ ਸੱਦਿਆ ਜੀ ਨਾ, ਅਸੀਂ ਕੋਈ ਨਾਅਰੇਬਾਜ਼ੀ ਕੀਤੀ ਏ, ਨਾ ਅਸੀਂ ਕੋਈ ਇਧਰ ਮਿਸਬਿਹੇਵ ਕੀਤਾ। ਉਲਟਾ ਸਾਡੀ ਭੈਣ ਨੂੰ ਰਾਤੀ ਗਿਆਰਾਂ ਵਜੇ ਜੂਨੀਅਰ ਡਾਕਟਰ ਫੋਨ ਕਰ ਰਿਹਾ। ਵੇਖੋ, ਫੋਨ ਕਰਨਾ ਕੋਈ ਤਰੀਕੇ ਨਾਲ ਕੋਈ ਸਟਾਫ ਕਰੇ, ਇੱਥੇ ਸੁੱਤੇ ਹੁੰਦੇ ਨੇ ਬੰਦੇ, ਆਵਾਜ਼ ਮਾਰ ਕੇ ਉਠਾਵੇ, ਪਰਮਜੀਤ ਕੌਰ ਜੀ, ਤੁਹਾਡੇ ਪੇਸ਼ੈਂਟ ਨੂੰ ਆਹ ਪ੍ਰੋਬਲਮ ਹੈ। ਮਤਲਬ ਜੂਨੀਅਰ ਡਾਕਟਰ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਕਿਉਂ ਫੋਨ ਕਰਦਾ ਹੈ?
ਇਸ ਟਾਈਮ ਜਿਹੜਾ ਪੇਸ਼ੈਂਟ ਹੈ, ਪੇਸ਼ੈਂਟ ਦੀ ਕੰਡੀਸ਼ਨ
ਸੀਨੀਅਰ ਕੀਤਾ।
ਜੂਨੀਅਰ ਨੂੰ ਫੋਨ ਕੀਤਾ ਤੇ ਇਹਦੇ ਨਾਲ ਗੱਲ ਕਰਾਈ।
ਹਾਂ।
ਕੰਡੀਸ਼ਨ ਕਿਦਾਂ ਸਰ ਪੇਸ਼ੈਂਟ ਦੀ ਇਸ ਟਾਈਮ?
ਸੀਰੀਅਸ ਹੈ ਕੰਡੀਸ਼ਨ ਜੀ।
ਆਈਸੀਯੂ ਦੇ ਵਿੱਚ ਨੇ ਜਾਂ ਪ੍ਰਾਈਵੇਟ ਰੂਮ ਦੇ ਵਿੱਚ ਉਹਨਾਂ ਸ਼ਿਫਟ ਕੀਤਾ?
ਪ੍ਰਾਈਵੇਟ ਰੂਮ ਸ਼ਿਫਟ ਹੈਗੇ ਜੀ, ਹੁਣ ਸਾਹ ਔਖੇ ਔਖੇ ਆ ਰਹੇ ਨੇ ਜੀ।
ਸਰ, ਤੁਸੀਂ ਮਿਲਿਓ, ਫਿਰ ਸਾਨੂੰ ਆ ਕੇ ਦੱਸ ਦਿਓ।
ਹਾਂ, ਦੱਸ ਦੇ ਤਾਂ ਸਾਰੀ ਗੱਲ ਜੀ।
ਕਿੰਨੀ ਦੇਰ?
ਦੋ ਤਰੀਕ ਨੂੰ ਅੱਗੇ ਕਰੋ, ਹੱਥ ਅੱਗੇ ਖੱਬੇ ਚੂਲੇ ਫ੍ਰੈਕਚਰ ਸੀਗੇ, ਠੀਕ ਹੈ। ਜਦੋਂ ਆਪਾਂ ਆਪਰੇਸ਼ਨ ਥੀਏਟਰ 'ਚ ਲੈ ਕੇ ਗਏ, ਉਹਨੂੰ ਪੁੱਛਿਆ ਕਿਹੜੇ ਪਾਸੇ ਤਕਲੀਫ ਜ਼ਿਆਦਾ ਹੈਗੀ ਹੈ, ਉਹਨੇ ਖੱਬੇ ਪਾਸੇ, ਖੱਬੇ ਪਾਸੇ ਦਾ ਆਪਰੇਟ ਕੀਤਾ। ਹੁਣ ਨਾਲ ਦੇ ਨੂੰ ਸਮਝਾਤਾ ਹੈ, ਮੈਡਮ ਹੈਗੇ ਹੈ।
ਸਰ, ਉਹ ਕਹਿੰਦੇ ਖੱਬੇ ਦਾ ਕਰਾਣਾ ਨਹੀਂ ਸੀ।
ਹੁਣ ਦੋ ਦਿਨ ਬਾਅਦ ਉਹਨਾਂ ਨੂੰ ਨਹੀਂ ਪਤਾ ਸੀਗਾ ਕਿ ਉਹ ਟੁੱਟਾ ਹੈ, ਸਕੈਨ ਕਰਕੇ ਪਤਾ ਕਰਿਆ।
ਡਾਕਟਰ ਸਾਹਿਬ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ।
ਇੱਕ ਮਿੰਟ ਸਰ, ਨਹੀਂ ਨਾ ਪਤਾ ਪੇਸ਼ੈਂਟ ਦੀ ਲੋੜ ਸੀਗੀ
ਸਰ, ਨਸ਼ੇ ਦੇ ਵੀ ਐਲੀਗੇਸ਼ਨ ਲਾਏ ਤੁਸੀਂ ਤੁਸੀਂ ਤੁਹਾਡੇ ਤੇ।
ਸਰ ਨਾ ਨੈਸ਼ਨਲ ਲੈਵਲ ਚੈਂਪੀਅਨ ਹੈ tennis, volleyball for the past five years.
Madam, ਖੱਬੇ ਖੱਬੇ ਚੂਲੇ ਦਾ ਆਪਰੇਸ਼ਨ ਕਰਾਉਣਾ ਹੈ।
ਨਹੀਂ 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 ਮੈਡਮ।
ਐਲੀਗੇਸ਼ਨ ਲਾਏ ਹੈ।
ਮੈਡਮ, ਪੰਜਾਬੀ ਚ ਬਰੀਫ ਕਰੋ ਮੈਡਮ।
ਸਰ, ਹੁਣ ਤੁਹਾਡਾ ਪਾਰਟੀ ਦਾ ਕੀ ਕੰਪਰੋਮਾਈਜ਼
ਕੋਈ ਕੰਪਰੋਮਾਈਜ਼ ਨਹੀਂ, ਇਲਾਜ ਕਰਨਾ, ਉਹਨੂੰ ਸਮਝਾਤਾ ਹੈ।
ਡਾਕਟਰ ਸਾਹਿਬ ਉਹ ਕੀ ਗੱਲ ਕੀਤੀ?
ਕੁਝ ਨਹੀਂ ਆਪਰੇਸ਼ਨ ਗਲਤ ਹੋਇਆ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ, ਪਰਿਵਾਰ ਵੱਲੋਂ ਕਿਹਾ ਜਾ ਰਿਹਾ।
ਕੀ ਗੱਲ ਮੇਰੀ ਗੱਲ ਸੁਣੋ, ਉਹ ਹੋ ਗਈ ਗੱਲ, ਸੈਟਲ ਹੋ ਗਈ ਹੈ ਉਹਨਾਂ
ਸਰ, ਕਿੰਨੇ ਦੀ ਸੈਟਲ?
ਵੈਸੇ ਦੀ ਕੋਈ ਗੱਲ ਨਹੀਂ ਹੈ ਜੀ।
ਸਰ, ਕੀ ਨਾਮ ਆਪਣਾ?
ਮੈਂ ਈਐਸਆਈ ਹੀਰਾ ਲਾਲ, ਡਿਵੀਜ਼ਨ ਨੰਬਰ ਚਾਰ ਤੋਂ।
ਸਰ, ਅੱਜ ਤੁਸੀਂ ਇੱਥੇ ਗੰਗਾ ਹਸਪੀਟਲ ਦੇ ਬਾਹਰ ਪਹੁੰਚੇ, ਕੀ ਮਾਮਲਾ ਕੀ ਇੱਥੇ ਆਰਥੋਕੇਅਰ ਗੰਗਾ ਹਸਪੀਟਲ?
ਸਾਨੂੰ ਡਾਕਟਰਾਂ ਨੇ ਉਹ ਫੋਨ ਕੀਤਾ ਸੀਗਾ ਸਾਡੇ ਥਾਣੇ ਵੀ ਕੁਝ ਬੰਦੇ ਇਕੱਠੇ ਹੋ ਕੇ ਬਾਹਰ ਹੰਗਾਮਾ ਕਰ ਰਹੇ ਨੇ, ਤੇ ਜਿੱਥੇ ਅਸੀਂ ਪਹੁੰਚੇ ਸਾਨੂੰ ਪਤਾ ਲੱਗਾ ਇੱਥੇ ਬਈ ਕੋਈ ਸੁਖਵੰਤ ਸਿੰਘ ਨਾਮ ਦਾ ਪੇਸ਼ੈਂਟ ਜਿਹੜਾ ਸੁਲਤਾਨਪੁਰ ਲੋਧੀ ਤੋਂ ਕਿਸੇ ਡਾਕਟਰ ਦੇ ਰੈਫਰੈਂਸ ਦੇ ਪੁਲਿਸ ਇੱਥੇ ਆਇਆ ਸੀਗਾ। ਉਹਨਾਂ ਨੇ ਦੱਸਿਆ ਵੀ ਅਸੀਂ ਸੱਜੇ ਜਿਹੜਾ ਚੂਲਾ ਜਿਹੜਾ ਖਰਾਬ ਸੀਗਾ, ਵੀ ਅਸੀਂ ਸੱਜੇ ਪਾਸੇ ਦਾ ਚੂਲਾ ਜਿਹੜਾ ਚੇਂਜ ਕਰਾਉਣਾ ਸੀਗਾ, ਪਰ ਡਾਕਟਰ ਸਾਹਿਬ ਨੇ ਸੱਜੇ ਦਾ ਜਗ੍ਹਾ ਖੱਬੇ ਜਿਹੜਾ ਸੀਗਾ ਚੂਲਾ ਉਹ ਚੇਂਜ
ਮਤਲਬ ਗਲਤ ਗਲਤ ਆਪਰੇਟ ਕਰ ਦਿੱਤਾ ਉਹਨਾਂ ਨੇ, ਡਾਕਟਰ ਸਾਹਿਬ ਨੇ?
ਉਹਨਾਂ ਦੇ ਕਹਿਣ ਮੁਤਾਬਕ ਦੱਸਣ ਜਿਹੜੇ ਪੇਰੈਂਟਸ ਹੈਗੇ ਉਹਨਾਂ ਦੇ, ਪਰ ਜਿਹੜਾ ਪੇਸ਼ੈਂਟ ਹੈਗਾ ਵਾ, ਉਹ ਥੋੜਾ ਦਿਮਾਗ ਤੋਂ ਪਹਿਲਾਂ ਹੀ ਕਹਿੰਦੇ ਥੋੜਾ ਅਨਕੌਂਸ਼ੀਅਸ ਹੈਗਾ ਵਾ। ਉਹਨੂੰ ਤਾਂ ਸਾਰੇ ਪਾਸੇ ਉਹ ਕਹੀ ਜਾਂਦਾ ਮੇਰੇ ਦਰਦ ਇੱਥੇ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ। ਡਾਕਟਰ ਦੱਸਣ ਮੁਤਾਬਕ, ਡਾਕਟਰ ਪਿਊਸ਼ ਸ਼ਰਮਾ ਨੇ ਦੱਸਿਆ ਸਾਨੂੰ ਵੀ ਇਹ ਦੋਨੇ ਚੂਲੇ ਟੁੱਟਿਆਂ ਦੀ ਸ਼ਿਕਾਇਤ ਲੈ ਕੇ ਸਾਨੂੰ ਡਾਕਟਰ ਰੈਫਰੈਂਸ ਤੇ ਇੱਥੇ ਆਏ ਸੀਗੇ।
ਸਰ, ਉਹਨਾਂ ਵੱਲੋਂ ਪੇ ਜਿਹੜਾ ਦਾ ਅਹ, ਹੈਗੇ ਜਿਹੜਾ ਦੇ ਪੇਸ਼ੈਂਟ ਆਇਆ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਨਾਂ ਨੂੰ ਰਾਈਟ ਸਾਈਡ ਦਾ ਇਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਅਹ, ਕਰਵਾਇਆ ਸੀਗਾ ਐਕਸਰਾ ਵਗੈਰਾ, ਉਹ ਦਿਖਾਇਆ ਉਹਨਾਂ ਨੂੰ।
ਉਹ ਉਹ ਡਾਕਟਰ ਦਾ ਤਰਕ ਇਹ ਆ ਵੀ ਡਾਕਟਰ ਸਾਹਿਬ ਕਹਿੰਦੇ ਆ ਵੀ ਅਸੀਂ ਦੇਖਣਾ ਹੁੰਦਾ ਵੀ ਮਰੀਜ਼ ਦਾ ਜਿੱਥੇ ਜ਼ਿਆਦਾ, ਇੱਕੋ ਵਾਰੀ ਦੋਨੇ ਅਸੀਂ ਚੂਲੇ ਨਹੀਂ ਚੇਂਜ ਕਰ ਸਕਦੇ ਕਿਸੇ ਦੇ ਇੱਕੋ ਟਾਈਮ ਤੇ। ਸਾਨੂੰ ਲੱਗਾ ਵੀ ਜਿਹੜਾ ਖੱਬੇ ਪਾਸੇ ਵਾਲਾ ਜ਼ਿਆਦਾ ਚੂਲਾ ਟੁੱਟਾ ਹੋਇਆ, ਪਹਿਲਾਂ ਇਹਨੂੰ ਬਦਲਣਾ ਚਾਹੀਦਾ, ਫਿਰ ਸੱਜੇ ਪਾਸੇ ਵਾਲਾ ਬਦਲਣਾ ਹੈਗਾ। ਪਰ ਇਹ ਜਿਹੜੇ ਹੈਗੇ ਪੇਸ਼ੈਂਟ ਦੇ ਨਾਲ ਆਏ ਬੰਦੇ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਇਹਨਾਂ ਨੇ ਡਾਕਟਰ ਸਾਹਿਬ ਨੇ ਗਲਤ ਆਪਰੇਟ ਕਰ ਦਿੱਤਾ ਹੈ ਨਾ ਉਹਨਾਂ ਦਾ, ਇਹੀ ਪਰਿਵਾਰਿਕ ਮੈਂਬਰ ਤਾਂ ਇਹੀ ਆਰੋਪ ਲਗਾ ਰਹੇ ਨੇ ਉਹਨਾਂ ਦੇ।
ਇਹ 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 ਪਰਿਵਾਰਕ ਮੈਂਬਰ ਇਹੀ ਕਹਿ ਰਹੇ ਨੇ ਵੀ ਅਸੀਂ ਸੱਜੇ ਦਾ ਕਰਾਉਣਾ ਸੀ ਪਰ ਖੱਬੇ ਦਾ ਕਰਤਾ। ਹੁਣ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ ਉਹ, ਪਰ ਡਾਕਟਰ ਸਾਹਿਬ ਕਹਿੰਦੇ ਸਾਡੇ ਕੋਲ ਦੋਨੇ ਐਕਸਰੇ ਪਏ ਨੇ।
ਸਰ, ਤੁਹਾਨੂੰ ਇੱਥੇ ਇਨਫੋਰਮੇਸ਼ਨ ਇਹਨਾਂ ਨੇ ਪਰਿਵਾਰਿਕ ਮੈਂਬਰਾਂ ਨੇ ਦਿੱਤੀ ਹੈ ਜਾਂ ਕਿੱਦਾਂ?
ਨਹੀਂ, ਪਰਿਵਾਰਕ ਮੈਂਬਰ ਜਿੱਦਾਂ ਸਾਨੂੰ ਤਾਂ ਡਾਕਟਰ ਸਾਹਿਬ ਨੇ ਕਾਲ ਕੀਤਾ ਸੀਗਾ ਵੀ ਇੱਥੇ ਬਾਹਰ ਬੰਦੇ ਕਾਫੀ ਇਕੱਠੇ ਹੋਏ ਆ, ਆਪਣੀ ਸੇਫਟੀ ਨੂੰ ਲੈ ਕੇ ਦੇਖਿਆ ਵੀ ਕੋਈ ਗੱਲ ਹੰਗਾਮਾ ਨਾ ਹੋਵੇ ਜਾਂ ਕੋਈ ਮਾੜੀ ਘਟਨਾ ਨਾ ਹੋ ਜਾਵੇ।
ਤਾਂ ਹੁਣ ਅਗਲੀ ਅਗਲੀ ਕਾਰਵਾਈ ਕੀ ਕਰੋਗੇ ਜੀ
ਅਗਲੀ ਵਾਰ ਵੀ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ, ਮੋਤਵਾਰ ਆਏ ਨੇ, ਉਹ ਡਾ- ਡਾਕਟਰ ਸਾਹਿਬ ਜਿੱਥੇ ਜਾਣਗੇ ਉਹਨਾਂ ਨੂੰ ਦਿਖਾ ਲੈਣਗੇ ਸਾਰੀਆਂ ਰਿਪੋਰਟਾਂ ਤੇ ਐਕਸਰੇ।
ਅਗਰ ਜੇ ਕੋਈ ਦੋਸ਼ੀ ਪਾਇਆ ਜਾਂਦਾ ਤੇ?
ਅੱਜ ਇਹ ਕੰਪਲੇਂਟ ਸਾਨੂੰ ਅਜੇ ਕਿਸੇ ਨੇ ਨਹੀਂ ਦਿੱਤੀ। ਜੇ ਕੰਪਲੇਂਟ ਦੇਣਗੇ, ਜਿਹੜੀ ਬਣਦੀ ਕਾਰਵਾਈ ਅਸੀਂ ਉਹ ਅਮਲ 'ਚ ਲਿਆਵਾਂਗੇ ਜਿਹੜੀ ਹੋਊਗੀ।